ਇੱਦਾਂ ਇੱਦਾਂ ਕਰੀਏ ਨਾਲ ਨਾਲ।
ਵਾਹ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਵੀਰੋ, ਅੱਜ ਤਰੀਕ ਆ ਚੌਦਾਂ ਅਗਸਤ ਦੋ ਹਜ਼ਾਰ ਚੌਵੀ। ਜਿਵੇਂ ਕਿ ਤੁਹਾਨੂੰ ਪਤਾ, ਆਪਣੇ ਬ੍ਰਦਰ ਗਰੁੱਪ ਹੁਸ਼ਿਆਰਪੁਰ ਵੱਲੋਂ ਹੁਸ਼ਿਆਰਪੁਰ ਵਿਖੇ ਜੋ ਡਰਾਈਵਰ ਡੇ ਮਨਾਇਆ ਜਾਂਦਾ ਹੈ ਇੱਕ ਸਤੰਬਰ ਨੂੰ। ਸੋ ਇੱਕ ਸਤੰਬਰ ਦੋ ਹਜ਼ਾਰ ਚੌਵੀ ਨੂੰ ਜੋ ਇਸ ਵਾਰ ਡਰਾਈਵਰ ਡੇ ਮਨਾਇਆ ਜਾਣਾ, ਉਸ ਬਾਬਤ ਆਪਾਂ ਇਹ ਵੀਡੀਓ ਬਣਾ ਰਹੇ ਹਾਂ, ਜਿਹਦੇ ਵਿੱਚ ਜੀ ਆਪਣੇ ਸਾਰੇ ਟੈਂਪੂ ਸਟੈਂਡ ਵਾਲੇ ਮੁੰਡੇ ਇਕੱਠੇ ਹੋਏ ਆ, ਨਾਲ ਸ਼ਿੰਦੀ ਭਾਜੀ ਹੁਸ਼ਿਆਰਪੁਰ ਤੋਂ, ਮੈਂ ਤੇ ਮਨਦੀਪ ਸਿੰਘ ਖਾਲਸਾ ਜੀ। ਬੇਨਤੀ ਇਹ ਹੈ ਕਿ ਬਾਈ ਜੀ, ਅੱਜ ਚੌਦਾਂ ਤਰੀਕ ਤੋਂ ਇਹ ਸੇਵਾ ਚਾਲੂ ਹੋ ਚੁੱਕੀ ਆ। ਜਿਹੜੇ ਮੇਰੇ ਵੀਰ ਨੇ ਸੇਵਾ ਪਾਉਣੀ ਆ, ਗਰੁੱਪ ਦੇ ਸਕੈਨਰ ਦੇ ਵਿੱਚ ਹੀ ਪਾਉਣੀ ਆ। ਮੇਰੇ ਪਰਸਨਲ ਗੂਗਲ ਪੇ ਤੇ ਕੋਈ ਵੀ ਸੇਵਾ ਨਾ ਪਾਵੇ। ਸੁਣ ਲਓ ਮਾੜਾ ਜਿਹਾ ਕੰਨ ਸਾਫ਼ ਕਰਕੇ, ਮੇਰੇ ਪਰਸਨਲ ਗੂਗਲ ਪੇ 'ਚ ਕਿਸੇ ਨੇ ਸੇਵਾ ਪਾਈ ਤੇ ਉਹ ਸੇਵਾ ਮੈਂ ਵਾਪਸ ਪਾ ਦੇਣੀ। ਸੇਵਾ ਸਿਰਫ ਤੇ ਸਿਰਫ ਗਰੁੱਪ ਦੇ ਸਕੈਨਰ 'ਚ ਹੀ ਪਾਈ ਜਾਣੀ ਆ। ਸੋ ਪਿਛਲੀ ਵਾਰੀ ਤਕਰੀਬਨ ਤਕਰੀਬਨ ਆਪਣਾ ਸੱਤਰ ਤੋਂ ਅੱਸੀ ਹਜ਼ਾਰ ਦੇ ਵਿੱਚ ਖਰਚਾ ਆਇਆ ਸੀਗਾ ਡਰਾਈਵਰ ਡੇ ਮਨਾਉਣ ਦਾ, ਪਰ ਇਸ ਵਾਰ ਜੋ ਆਪਣਾ ਪ੍ਰੋਗਰਾਮ ਉਹ ਹੈਗਾ ਐਤਵਾਰ ਵਾਲੇ ਦਿਨ, ਇੱਕ ਸਤੰਬਰ ਨੂੰ ਐਤਵਾਰ ਆ। ਸੋ ਬਜਟ ਵਧੂਗਾ, ਉਸ ਹਿਸਾਬ ਨਾਲ ਆਪਾਂ ਜਿਹੜਾ ਇਹ ਸਾਰਾ ਸਿਸਟਮ ਚਲਾਉਣਾ, ਕਿਉਂਕਿ ਬੰਦੇ ਵੱਧ ਜਾਣੇ ਆ। ਜਦੋਂ ਕੋਈ ਹੋਰ ਦਿਨ ਹੁੰਦਾ ਤਾਂ ਸਕੂਲਾਂ ਵਾਲੇ ਡਰਾਈਵਰ ਭਰਾ ਨਹੀਂ ਆ ਪਾਉਂਦੇ, ਉਹਨਾਂ ਦੀਆਂ ਕਈ ਮਜਬੂਰੀਆਂ ਹੁੰਦੀਆਂ, ਪਰ ਇਸ ਵਾਰ ਬੰਦੇ ਵੱਧ ਜਾਣੇ, ਸੋ ਉਸ ਹਿਸਾਬ ਨਾਲ ਸਾਰਾ ਵਧੇਗਾ। ਸਵੇਰੇ ਸੁਖਮਨੀ ਸਾਹਿਬ ਦਾ ਪਾਠ ਹੋਊਗਾ, ਉਸ ਤੋਂ ਬਾਅਦ ਆਪਣੀ ਸਟੇਜ ਹੋਏਗੀ। ਤੁਹਾਨੂੰ ਪਤਾ ਗਾਉਣ ਵਜਾਉਣ ਦਾ ਸਿਸਟਮ ਸ਼ਾਮ ਤੱਕ ਚੱਲੇਗਾ। ਤੇ ਐਤਕੀ ਬਹੁਤ ਜਿਹੜੇ ਸੇਵਾਦਾਰ ਆ, ਉਹ ਸਾਡੇ ਇੱਕ ਦਿਨ ਪਹਿਲਾਂ ਹੀ ਹੁਸ਼ਿਆਰਪੁਰ ਵਿਖੇ ਪਹੁੰਚ ਜਾਣਗੇ। ਉਹਨਾਂ ਦੀ ਲਿਸਟ ਜਿਹੜੀ ਆ ਗਰੁੱਪ 'ਚ ਚੱਲ ਹੀ ਰਹੀ ਆ। ਤੇ ਜੇ ਮੇਰਾ ਮੇਰਾ ਕੋਈ ਹੋਰ ਵੀ ਵੀਰ ਆਲੇ ਦੁਆਲੇ ਕਿਸੇ ਸ਼ਹਿਰ ਤੋਂ ਆਉਣਾ ਚਾਹੁੰਦਾ ਆ, ਤੇ ਉਹ ਮੇਰਾ ਵੀਰ ਜਿਹੜਾ ਆ ਆਪਣਾ ਆਧਾਰ ਕਾਰਡ ਗਰੁੱਪ 'ਚ ਪਾ ਦੇਵੇ। ਪਰ ਜਿਹਨੇ ਆਧਾਰ ਕਾਰਡ ਪਾਉਣਾ ਉਹਨੇ ਆਉਣਾ ਹੀ ਆਉਣਾ, ਕਿਉਂਕਿ ਉਸ ਦਿਨ ਆਪਾਂ ਆਈਡੀ ਕਾਰਡ ਬਣਾਉਣੇ ਆ। ਜਿਹੜੇ ਵੀਰ ਆਏ ਹੋਣੇ ਆ, ਆਈਡੀ ਕਾਰਡ ਉਹਨਾਂ ਵੀਰਾਂ ਦੇ ਬਣਨੇ ਆ ਜਿਨ੍ਹਾਂ ਨੇ ਆਧਾਰ ਕਾਰਡ ਪਾਏ ਹੋਣੇ ਆ। ਜਿਨ੍ਹਾਂ ਨੇ ਆਧਾਰ ਕਾਰਡ ਨਹੀਂ ਪਾਏ ਹੋਣੇ, ਉਹਨਾਂ ਦੇ ਆਧਾਰ ਕਾਰਡ, ਉਹਨਾਂ ਦੇ ਆਈਡੀ ਕਾਰਡ ਨਹੀਂ ਬਣਨੇ। ਠੀਕ ਹੈ ਨਾ ਜੀ? ਬਾਕੀ ਇੱਕ ਚੀਜ਼ ਹੋਰ ਆ, ਇਸ ਵਾਰ ਆਪਾਂ ਕਰਨ ਜਾ ਰਹੇ ਹਾਂ ਡਰਾਈਵਰ ਡੇ ਤੇ ਜਿਹੜੇ ਆਪਣੇ ਸਿਰਫ ਹੁਸ਼ਿਆਰਪੁਰ ਜ਼ਿਲ੍ਹਾ, ਇਹ ਧਿਆਨ 'ਚ ਰੱਖਿਓ, ਜਿਹੜਾ ਹੁਸ਼ਿਆਰਪੁਰ ਜ਼ਿਲ੍ਹੇ ਦੇ ਵਿੱਚ ਕੋਈ ਸਕੂਲਾਂ ਕਾਲਜਾਂ ਦੇ ਵਿੱਚ ਕੋਈ ਵੀ ਨਿਆਣਾ ਕਿਸੇ ਗੇਮ ਕੋਈ ਗੇਮ ਖੇਡਿਆ, ਇਹ ਨਹੀਂ ਵੀ ਖੇਡ ਰਿਹਾ, ਪਿਛਲੇ ਮਤਲਬ ਤੁਸੀਂ ਲਗਾ ਲਓ ਵੀ ਜਦੋਂ ਦਾ ਆਪਣਾ ਗਰੁੱਪ ਬਣਿਆ ਦੋ ਹਜ਼ਾਰ ਉੱਨੀ ਤੋਂ ਬਾਅਦ ਤੋਂ ਲੈ ਕੇ ਦੋ ਹਜ਼ਾਰ ਚੌਵੀ ਦੇ ਵਿਚਕਾਰ ਕੋਈ ਵੀ ਗੇਮ ਖੇਡਿਆ, ਉਹ ਭਾਵੇਂ ਸੈਮੀਫਾਈਨਲ 'ਚ ਖੇਡਿਆ, ਭਾਵੇਂ ਫਾਈਨਲ 'ਚ ਖੇਡਿਆ, ਮਤਲਬ ਕਿ ਜਿਹਨੇ ਕੋਈ ਗੇਮ ਪਲੇ ਕੀਤੀ ਆ, ਉਹ ਸਕੂਲ ਲੈਵਲ ਤੇ ਹੋਵੇ, ਜ਼ੋਨ ਲੈਵਲ ਤੇ ਹੋਵੇ, ਉਹ ਬੰਦੇ ਨੂੰ ਆਪਾਂ ਜਿਹੜਾ ਉਹ ਬੱਚੇ ਨੂੰ, ਭਾਵੇਂ ਉਹ ਕੁੜੀ ਆ ਭਾਵੇਂ ਮੁੰਡਾ ਆ, ਉਹਨਾਂ ਨੂੰ ਆਪਾਂ ਡਰਾਈਵਰ ਡੇ ਇੱਕ ਸਤੰਬਰ ਵਾਲੇ ਦਿਨ ਉਹਨਾਂ ਨੂੰ ਸਨਮਾਨਿਤ ਕਰਨਾ, ਕਿਉਂਕਿ ਉਹਨਾਂ ਨੇ ਆਪਣੇ ਜ਼ਿਲ੍ਹੇ ਦੀ ਸ਼ਾਨ ਵਧਾਈ ਆ ਕੋਈ ਨਾ ਕੋਈ ਗੇਮ ਖੇਡ ਕੇ। ਸਿਰਫ ਗੇਮ ਨਹੀਂ, ਕੋਈ ਸਿੰਗਿੰਗ, ਕੋਈ ਹੋਰ ਵੀ ਕੰਪੀਟੀਸ਼ਨ, ਮਤਲਬ ਕਿਸੇ ਵੀ ਤਰ੍ਹਾਂ ਦਾ ਜਿਹੜਾ ਕਿਸੇ ਬੱਚੇ ਨੇ ਖੇਡਿਆ ਹੋਵੇ ਚ, ਉਹ ਆਪਣਾ ਨਾਮ ਰਜਿਸਟਰ ਸਾਡੇ ਕੋਲ ਕਰਾ ਲਵੇ ਤੇ ਡਰਾਈਵਰ ਡੇ ਵਾਲੇ ਦਿਨ ਇੱਕ ਸਤੰਬਰ ਨੂੰ ਉਹਨੂੰ ਆਪਾਂ ਸਨਮਾਨਿਤ ਕਰਾਂਗੇ। ਠੀਕ ਹੈ ਜੀ? ਇੱਕ ਡਰਾਈਵਰਾਂ ਵੱਲੋਂ ਬਹੁਤ ਵੱਡਾ ਉਪਰਾਲਾ ਕੀਤਾ ਜਾ ਰਿਹਾ। ਇਹ ਗੱਲ ਧਿਆਨ 'ਚ ਰੱਖਣਾ, ਕੋਈ ਵੀ ਜਿਹੜਾ ਆ ਬੱਚਾ ਆ ਉਹ ਪਿੱਛੇ ਨਾ ਰਵੇ। ਅਸੀਂ ਉਹਦਾ ਪੂਰਾ ਮਾਣ ਤਾਣ ਕਰਾਂਗੇ, ਸਮਾਜ ਨੂੰ ਦੱਸਾਂਗੇ ਵੀ ਇਹ ਬੱਚੇ ਨੇ ਇਹ ਗੇਮ ਖੇਡੀ ਹੋਈ ਆ। ਸੋ ਇਹ ਚੀਜ਼ ਧਿਆਨ ਦੇ ਵਿੱਚ ਰੱਖਣੀ ਤੁਸੀਂ। ਕੋਈ ਵੀ ਜਿਹੜਾ ਆ ਰਜਿਸਟਰ ਕਰਾ ਸਕਦਾ, ਇਹਦੇ ਵਿੱਚ ਕੋਈ ਜਾਤ ਨਹੀਂ, ਕੋਈ ਪਾਤ ਨਹੀਂ, ਕੋਈ ਧਰਮ ਨਹੀਂ, ਕੋਈ ਕੁਝ ਨਹੀਂ ਹੈ ਨਾ ਜੀ। ਕੋਈ ਇਹ ਨਹੀਂ ਵੀ ਡਰਾਈਵਰ ਦਾ ਹੀ ਬੱਚਾ, ਕਿਸੇ ਦਾ ਵੀ ਬੱਚਾ ਜਿਹਨੇ ਕੋਈ ਗੇਮ ਪਲੇ ਕੀਤੀ ਆ, ਉਹ ਸਾਡੇ ਕੋਲ ਰਜਿਸਟਰ ਕਰਾ ਲਵੇ। ਰਜਿਸਟਰ ਕਰਾਉਣ ਲਈ ਜਿਹੜੇ ਆ ਨੰਬਰ ਆ, ਉਹ ਹੈਗੇ ਆ ਛਿਆਨਵੇਂ ਸਤਾਨਵੇਂ ਤਰਵੰਜਾ ਉਣਾਸੀ ਸੌ, ਚੁਰਾਨਵੇਂ ਦੋ ਪੰਦਰਾਂ ਚਾਲੀ ਜ਼ੀਰੋ ਗਿਆਰਾਂ, ਨੌਂ ਸੱਤ ਪੰਜ ਤਿੰਨ ਜ਼ੀਰੋ ਛੇ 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 ਛੇ। ਰਾਜਨ, ਆਪਣਾ ਨੰਬਰ ਬੋਲੀ।
ਅਠਾਨਵੇਂ ਸੱਤ ਸੌ ਅਠਾਹਠ ਉਨਤਾਲੀ ਦੋ ਸੌ ਉਨਾਸੀ।
ਹਾਂਜੀ, ਇਹ ਆ ਤੇ ਆ ਛਿੰਦੀ ਭਾਜੀ ਦਾ ਨੰਬਰ ਆ। ਜਿਹੜੇ ਵੀ ਮੇਰੇ ਵੀਰ ਹੋਰ ਦੂਰੋਂ ਪਰੋਂ ਆਉਂਦੇ ਆ, ਉਹ ਵੀ ਮੈਂ ਬੋਲ ਦਿੰਦਾ, ਤੇ ਇਹਨਾਂ ਦੇ ਨੰਬਰ ਤੇ ਤੁਸੀਂ ਕਾਲ ਕਰਕੇ ਆਪਣੇ ਆਪ ਨੂੰ ਦੱਸ ਸਕਦੇ ਵੀ ਭਾਈ ਮੈਂ ਆਧਾਰ ਕਾਰਡ ਪਾ ਰਿਹਾ, ਮੈਂ ਆਉਣਾ। ਭਾਜੀ, ਆਪਣਾ ਨੰਬਰ ਬੋਲ ਦਿਓ।
ਹਾਂਜੀ, ਨੜਿਨਵੇਂ ਇੱਕ ਪਚਵੰਜਾ ਜੀ ਜ਼ੀਰੋ ਬਾਹਠ ਤਿਰਾਸੀ ਜੀ, ਸੁਰਿੰਦਰ ਕੁਮਾਰ।
ਹਾਂਜੀ, ਸੁਰਿੰਦਰ ਕੁਮਾਰ, ਇਹ ਭਾਜੀ ਨੂੰ ਤੁਸੀਂ ਫੋਨ ਕਰ ਸਕਦੇ ਹੋ। ਬਾਕੀ ਇਸ ਵਾਰ ਸਿਰਫ ਹੁਸ਼ਿਆਰਪੁਰ ਜ਼ਿਲ੍ਹੇ ਦੇ ਬੱਚਿਆਂ ਲਈ, ਕਿਉਂਕਿ ਆਪਾਂ ਦੇਖਣਾ ਵੀ ਕਿੰਨੇ ਕੁ ਬੱਚੇ ਜਿਹੜੇ ਆ ਇਹ ਇਸ ਤੇ ਇਸ ਚੀਜ਼ ਦੇ ਵਿੱਚ ਆਉਂਦੇ ਆ। ਇਸ ਵਾਰ ਸਿਰਫ ਹੁਸ਼ਿਆਰਪੁਰ ਜ਼ਿਲ੍ਹਾ, ਅਗਲੀ ਵਾਰ ਫਿਰ ਆਪਾਂ ਜਿਹੜਾ ਆ ਆਲ ਪੰਜਾਬ ਚ ਕਰ ਦਾਂਗੇ, ਠੀਕ ਹੈ ਨਾ ਜੀ? ਆਪਾਂ ਇਸ ਵਾਰ ਸਿਰਫ ਕਹਿ ਲਓ ਵੀ ਇਹ ਟ੍ਰਾਇਲ ਆ। ਆਉਂਦੇ ਸਾਲ ਜਿਹੜਾ ਦੋ ਹਜ਼ਾਰ ਪੱਚੀ ਚ ਡਰਾਈਵਰ ਡੇ ਮਨਾਇਆ ਜਾਊਗਾ, ਉਹਦੇ ਵਿੱਚ ਆਪਾਂ ਪੂਰੇ ਪੰਜਾਬ ਦੇ ਜਿਹੜੇ ਬੱਚੇ ਲਵਾਂਗੇ, ਹਨਾ, ਉਹ ਭਾਵੇਂ ਸੌ ਹੋਣ, ਦੋ ਸੌ ਹੋਣ, ਤਿੰਨ ਸੌ ਹੋਣ, ਪਰ ਰਜਿਸਟ੍ਰੇਸ਼ਨ ਜਿਹੜੀ ਆ ਤੁਹਾਨੂੰ ਉਹ ਪੱਚੀ ਅਗਸਤ ਤੋਂ ਪਹਿਲਾਂ ਪਹਿਲਾਂ ਕਰਾਉਣੀ ਪਵੇਗੀ। ਪੱਚੀ ਅਗਸਤ ਤੋਂ ਪਹਿਲਾਂ ਪਹਿਲਾਂ ਰਜਿਸਟ੍ਰੇਸ਼ਨ ਕਰਾਉਣੀ ਆ। ਜਿਹੜੇ ਵੀ ਗੇਮ ਖੇਡੇ ਹੋਏ ਆ, ਕੋਈ ਸਿੰਗਿੰਗ ਕੰਪੀਟੀਸ਼ਨ, ਕੋਈ ਕਿਸੇ ਵੀ ਤਰ੍ਹਾਂ ਦੀ ਚੀਜ਼ ਇਦਾਂ ਦਾ ਉਹਨਾਂ ਨੇ ਉਪਰਾਲਾ ਕੀਤਾ ਆ, ਉਹ ਸਾਨੂੰ ਰਜਿਸਟਰ ਕਰਾ ਦੇਵੇ। ਨੰਬਰ ਤੁਹਾਨੂੰ ਦੇ ਦਿੱਤੇ ਆ, ਠੀਕ ਆ ਜੀ। ਤੁਹਾਡਾ ਨਾਮ, ਤੁਹਾਡਾ ਆਧਾਰ ਕਾਰਡ ਚਾਹੀਦਾ, ਉਹ ਆਪਾਂ ਨੋਟ ਕਰ ਲੈਣਾ ਤੇ ਉਹਨੂੰ ਆਪਾਂ ਆਪਣੀ ਸੰਸਥਾ ਨਾਲ ਵੀ ਜੋੜਾਂਗੇ, ਉਹ ਕੁੜੀ ਹੋਵੇ, ਮੁੰਡਾ ਹੋਵੇ। ਬਾਕੀ ਉਸ ਤੋਂ ਬਾਅਦ ਆਪਣੇ ਸਿੰਗਰਾਂ ਦਾ ਅਖਾੜਾ, ਜਿਹੜੇ ਟਰੱਕਿੰਗ ਲਾਈਨ ਦੇ ਹੈਗੇ ਉਹਨਾਂ ਦਾ ਅਖਾੜਾ ਵੀ ਆ। ਸਾਰਾ ਪ੍ਰੋਗਰਾਮ ਚੱਲੇਗਾ। ਇਹ ਸਵੇਰ ਤੋਂ ਲੈ ਕੇ ਸ਼ਾਮ ਦੇ ਛੇ ਸਾਢੇ ਛੇ ਵਜੇ ਤੱਕ ਪ੍ਰੋਗਰਾਮ ਚੱਲਣਾ, ਠੀਕ ਆ ਜੀ। ਹੁੰਮ ਹੁਮਾ ਕੇ ਸਾਰੇ ਡਰਾਈਵਰਾਂ ਨੇ ਪਹੁੰਚਣਾ। ਬਾਕੀ ਸੇਵਾ ਸਟਾਰਟ ਹੋ ਗਈ, ਹੁਣ ਮਨਦੀਪ ਸਿੰਘ ਖਾਲਸਾ ਜੀ ਗੱਲਬਾਤ ਕਰਨਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ।
ਇਹ ਸਾਰੇ ਆਪਣੇ ਡਰਾਈਵਰ ਡਰਾਈਵਰ ਵੀਰਾਂ ਲਈ ਬਹੁਤ ਖੁਸ਼ੀ ਦਾ ਦਿਹਾੜਾ ਆ ਕਿ ਸਾਡੀ ਵੀ ਕੋਈ ਹੋਂਦ ਆ, ਜਿਹਨੂੰ ਅਸੀਂ ਇੱਕ ਐਕਸਪਲੇਨ ਕਰਦੇ ਆ, ਦੁਨੀਆ ਦੇ ਵਿੱਚ ਪਤਾ ਲੱਗਦਾ ਆ ਕਿ ਅਸੀਂ ਵੀ ਕਿਸੇ ਦਾ ਦਿਹਾੜਾ ਮਨਾਉਂਦੇ ਆ। ਉਹ ਦਿਹਾੜਾ ਸਾਡਾ ਡਰਾਈਵਰ ਡੇ ਆ, ਜਿਹਨੂੰ ਅਸੀਂ ਬਹੁਤ ਉਤਸ਼ਾਹ ਨਾਲ ਮਨਾ ਰਹੇ ਆ। ਪਿਛਲੇ ਚਾਰ ਸਾਲਾਂ ਤੋਂ ਮਨਾ ਰਹੇ ਆ, ਪੰਜ ਸਾਲਾਂ ਤੋਂ ਮਨਾ ਰਹੇ ਆ, ਦੋ ਹਜ਼ਾਰ ਉੱਨੀ ਤੋਂ ਲੈ ਕੇ, ਤੇ ਦਿਨ ਪਰ ਦਿਨ ਜਿੱਦਾਂ ਮੰਨ ਲਓ ਆਏ ਸਾਲ ਚੜ੍ਹਦੀ ਕਲਾ ਹੀ ਹੋ ਰਹੀ ਆ।
ਪੰਜ ਸਾਲਾਂ ਤੋਂ, ਪੰਜ ਸਾਲ, ਦੋ ਹਜ਼ਾਰ ਉੱਨੀ ਤੋਂ
ਪਿਛਲੇ ਸਾਲ ਕੁਝ ਹੋਰ ਸੀ, ਉਸ ਤੋਂ ਪਿਛਲੇ ਕੁਝ ਹੋਰ ਸੀ, ਇਸ ਸਾਲ ਕੁਝ ਹੋਰ ਹਿਸਾਬ ਨਾਲ ਮਨਾ ਰਹੇ ਮਨਾ ਰਹੇ ਆ। ਇੱਥੇ ਇੱਕ ਇੱਥੇ ਇੱਕ ਸਪੈਸ਼ਲ ਤੌਰ ਤੇ ਬੇਨਤੀ ਕਰਨ ਲੱਗੇ ਜੀ, ਜਿਹੜੇ ਸਾਡੇ ਟਰੱਕਿੰਗ ਲਾਈਨ ਦੇ, ਚਾਹੇ ਉਹ WhatsApp group ਆ, ਚਾਹੇ Facebook page ਆ, ਚਾਹੇ ਟਰੱਕ ਯੂਨੀਅਨ ਆ, ਚਾਹੇ ਟਰਾਂਸਪੋਰਟ ਆ, ਚਾਹੇ ਸਿੰਗਲ ਮੋਟਰ ਮਾਲਕ ਆ, ਸਾਰਿਆਂ ਲਈ ਖੁੱਲਾ ਸੱਦਾ ਆ।
ਯੂਨੀਅਨ ਨਾਲੋਂ ਸਿੱਧਾ।
ਸਾਰਿਆਂ ਨੇ ਇੱਥੇ ਪਹੁੰਚਣਾ ਆ। ਕਿਸੇ ਨੇ ਸਪੈਸ਼ਲ ਸੱਦੇ ਦੀ ਉਡੀਕ ਨਹੀਂ ਕਰਨੀ ਵੀ ਜੀ ਸਾਨੂੰ ਕਿਹਾ ਨਹੀਂ, ਸਾਨੂੰ ਬੁਲਾਇਆ ਨਹੀਂ। ਇਹਦੇ ਵਿੱਚ ਅਸੀਂ ਸਾਰਿਆਂ ਨੇ ਪਹੁੰਚਣਾ ਆ। ਇੱਕ ਬੇਨਤੀ ਹੋਰ ਕਰ ਦਈਏ ਜੀ, ਇੱਥੇ ਗੁਰੂ ਕਾ ਲੰਗਰ ਅਟੁੱਟ ਵਰਤੇਗਾ, ਜੋ ਹਰ ਸਾਲ ਦੀ ਤਰ੍ਹਾਂ ਆ, ਤੇ ਉਹਦੇ ਸਹਿਯੋਗ ਦੇ ਲਈ ਸਾਡੇ ਬ੍ਰਦਰ ਗਰੁੱਪ ਦੇ ਵਿੱਚ ਸੇਵਾ ਚਾਲੂ ਕਰ ਦਿੱਤੀ। ਅੱਜ ਇਹ ਵੀਡੀਓ ਬਣਾਉਣ ਦਾ ਮਕਸਦ ਇੱਕ ਤੁਹਾਨੂੰ ਸਾਰੇ ਵੀਰਾਂ ਨੂੰ ਸੁਨੇਹਾ ਸੀਗਾ ਵੀ ਅਸੀਂ ਡਰਾਈਵਰ ਡੇ ਮਨਾ ਰਹੇ ਹਾਂ, ਨਾਲ ਸੱਦਾ ਵੀ ਸੀਗਾ, ਤੇ ਇੱਕ ਜਿਹੜੀ ਸੇਵਾ ਚਾਲੂ ਕਰਨੀ ਆਪਾਂ ਬ੍ਰਦਰ ਗਰੁੱਪ ਦੇ ਫੰਡ ਵਾਸਤੇ, ਉਹ ਜਿਹੜਾ ਰਾਜੇ ਭਾਜੀ ਹੁਣਾਂ ਨੇ ਪਹਿਲਾਂ ਵੀ ਇੱਕ ਵਾਰੀ ਬੇਨਤੀ ਕਰ ਦਿੱਤੀ, ਇੱਕ ਹੋਰ ਬੇਨਤੀ ਕਰ ਦਈਏ ਕਿ ਰਾਜੇ ਭਾਜੀ ਦੇ ਫੋਨ ਦੇ ਉੱਤੇ ਜਿਹੜਾ ਗੂਗਲ ਪੇ ਜਾਂ ਫੋਨ ਪੇ ਚੱਲਦਾ ਜਾਂ ਪੇਟੀਐਮ ਚੱਲਦਾ, ਉਹਦੇ ਵਿੱਚ ਸੇਵਾ ਨਹੀਂ ਪਾਉਣੀ। ਜਿਹੜਾ ਬ੍ਰਦਰ ਗਰੁੱਪ ਦਾ ਸਕੈਨਰ ਆ ਹੈਲਪਿੰਗ ਸੁਸਾਇਟੀ ਦਾ, ਉਸ ਉਸ ਸਕੈਨਰ ਦੇ ਵਿੱਚ ਹੀ ਸੇਵਾ ਪਾਈ ਜਾਵੇ, ਤਾਂ ਕਿ ਜੋ ਹਿਸਾਬ ਲਿਖਣ ਦੇ ਵਿੱਚ ਫਿਰ ਕੋਈ ਪਰੇਸ਼ਾਨੀ ਨਹੀਂ ਹੁੰਦੀ, ਕਿਉਂਕਿ ਖੁੱਲ੍ਹਾ ਹਿਸਾਬ ਹੋ ਜਾਂਦਾ, ਪਤਾ ਲੱਗ ਜਾਂਦਾ ਇੱਕ ਜਗ੍ਹਾ ਸੇਵਾ ਆਉਂਦੀ ਆ ਤੇ ਫਿਰ ਇੱਕ ਜਗ੍ਹਾ ਤੋਂ ਹੀ ਆਪਾਂ ਹਿਸਾਬ ਇਕੱਠਾ ਕਰ ਲੈਂਦੇ ਆ। ਇਸ ਕਰਕੇ ਕੋਈ ਵੀ ਵੀਰ ਰਾਜੇ ਭਾਜੀ ਹੁਣਾਂ ਦੇ ਨੰਬਰ ਦੇ ਉੱਤੇ ਜਾਂ ਸਾਡੇ ਹੋਰ ਕੋਈ ਬ੍ਰਦਰ ਗਰੁੱਪ ਦੇ ਸੇਵਾਦਾਰਾਂ ਦੇ ਵੀ ਕਈ ਵਾਰੀ ਪੈਸੇ ਪਾ ਦਿੰਦੇ ਜੀ, ਤੁਸੀਂ ਡਾਇਰੈਕਟ ਪੈਸਾ ਪਾ ਦਿਓ, ਤੇ ਉਹ ਹੁਣ ਮੇਰੇ ਭਰਾ ਥੋੜਾ ਧਿਆਨ ਰੱਖਣ ਵੀ ਇਦਾਂ ਕੋਈ ਵੀ ਸੇਵਾ ਨਾ ਪਾਵੇ, ਕਿਉਂਕਿ ਜਿਹੜੀ ਸੇਵਾ ਆ ਉਹ ਵਾਪਸ ਕੀਤੀ ਜਾਏਗੀ ਜੇ ਮੰਨ ਲਓ ਕਿਸੇ ਦੇ ਪਰਸਨਲ ਨੰਬਰ ਤੇ ਜਾਂ ਰਾਜੇ ਭਾਜੀ ਦੇ ਨੰਬਰ ਤੇ ਵੀ ਪਾ ਦਿੰਦੇ ਆ। ਇਸ ਕਰਕੇ ਜਿਹਨੇ ਜਿਹਦੇ ਕੋਲ ਵੀ ਸਕੈਨਰ ਨਹੀਂ ਹੈਗਾ, ਸਾਡੇ WhatsApp group ਦੇ ਜਿੰਨੇ ਵੀ ਐਡਮਿਨ ਆ, ਕਿਸੇ ਨੂੰ ਵੀ ਕਾਲ ਕਰਕੇ ਉਹਨਾਂ ਤੋਂ ਤੁਸੀਂ ਸਕੈਨਰ ਲੈ ਸਕਦੇ, ਜਿਹੜਾ ਸਾਡੇ ਬ੍ਰਦਰ ਗਰੁੱਪ ਦੀ ਸੁਸਾਇਟੀ ਦਾ ਆ। ਤੇ ਇੱਕ ਵਾਰੀ ਫਿਰ ਬੇਨਤੀ ਕਰਦੇ ਆ ਕਿ ਸਾਰਿਆਂ ਨੇ ਹੁੰਮ ਹਮਾ ਕੇ ਪਹੁੰਚਣਾ ਆ, ਤਾਂ ਜੋ ਇਹ ਡਰਾਈਵਰ ਡੇ ਨੂੰ ਆਪਾਂ ਹੋਰ ਵੱਡੀ ਬੁਲੰਦੀਆਂ ਦੇ ਉੱਤੇ ਮਨਾ ਸਕੀਏ ਤੁਹਾਡੇ ਸਹਿਯੋਗ ਦੇ ਨਾਲ। ਅੱਗੇ ਛਿੰਦੀ ਭਾਜੀ ਹੁਣੀ ਵੀ ਬੇਨਤੀ ਕਰਨਗੇ। ਲਓ ਜੀ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਹਿਬ ਵਾਹਿਗੁਰੂ ਜੀ ਕੀ ਫਤਿਹ।
ਗੱਲ ਇਦਾਂ ਆ ਜੀ ਵੀ ਡਰਾਈਵਰ ਜਿੰਨੇ ਵੀ ਭਾਈ ਹੈਗੇ ਆ, ਬੱਸਾਂ ਵਾਲੇ ਆ ਜਾਂ ਟਰੱਕਾਂ ਵਾਲੇ ਆ, ਡਰਾਈਵਰ ਕੋਈ ਵੀ ਆ, ਉਹਨਾਂ ਨੂੰ ਖੁੱਲ੍ਹਾ ਸੱਦਾ ਆ ਜੀ। ਗੱਲ ਇਦਾਂ ਹੈਗੀ ਆ ਵੀ ਜੇ ਤੁਸੀਂ ਆਓਗੇ ਤਾਂ ਸਾਡਾ ਮਨ ਖੁਸ਼ ਹੋਊਗਾ। ਹਾਂਜੀ, ਮਨ ਖੁਸ਼ ਹੋਊਗਾ ਤਾਂ ਆਪਸ ਵਿੱਚ ਹੀ ਭਾਈਚਾਰਾ ਵਧੇਗਾ। ਭਾਈਚਾਰਾ ਵਧੂਗਾ ਤਾਂ ਲੋਕਾਂ ਨੂੰ ਪਤਾ ਲੱਗੂਗਾ ਵੀ ਡਰਾਈਵਰ ਭਾਈ ਵੀ ਹੈਗੇ ਆ, ਕੋਈ ਪਰੇਸ਼ਾਨੀ ਆਂਦੀ, ਕੋਈ ਆਂਦੀ, ਬੰਦਾ ਨਾਲ ਤੁਰਦਾ ਨਾ ਜੀ। ਗੱਲ ਇਦਾਂ ਹੁੰਦੀ ਆ ਵੀ ਕਈ ਵਾਰੀ ਬੰਦਾ ਕਹਿੰਦਾ ਹਾਂ ਛੱਡੋ ਪਰਾਂ, ਜਾਣਾ ਕੀ ਆ ਜੀ, ਹਾਂਜੀ ਫੇਰ ਮਿਲ ਆਵਾਂਗੇ। ਉਹ ਕੰਮ ਨਹੀਂ ਕਰਨਾ। ਜਿੰਨੀ ਸੇਵਾ ਮਤਲਬ ਹੋਵੇ, ਜ਼ਰੂਰੀ ਨਹੀਂ ਵੀ ਅਸੀਂ ਆਪਣੇ ਘਰ ਲਈ ਸੇਵਾ ਕਹਿੰਦੇ ਆ ਤੁਹਾਨੂੰ, ਇਹ ਸਿਰਫ ਅਸੀਂ ਉੱਥੇ ਲਾਗਤ ਕਰਨੀ ਆ ਜਿੱਥੇ ਆਪਾਂ ਮ- ਮੰਨ ਲਓ ਡੇ ਮਨਾਉਣਾ ਹੈਗਾ ਆ। ਗੱਲ ਇਹ ਤਾਂ ਹੈਗੀ ਵੀ ਬਾਕੀ ਸਾਰੇ ਭਰਾਵਾਂ ਨੂੰ, ਬੱਸਾਂ ਵਾਲੇ, ਟਰੱਕਾਂ ਵਾਲੇ, ਜੋ ਵੀ ਟੈਂਪੋ ਵਾਲੇ ਹੈਗੇ, ਉਹਨਾਂ ਨੂੰ ਬੇਨਤੀ ਆ। ਇਹ ਕਿੰਨੀ ਤਰੀਕ ਹੈ ਜੀ?
ਇੱਕ ਸਤੰਬਰ।
ਇੱਕ ਸਤੰਬਰ ਨੂੰ ਹੁੰਮ ਹੁਮਾ ਕੇ ਸੰਡੇ ਨੂੰ ਪਹੁੰਚਣਾ ਆ। ਬਾਕੀ ਜੋ ਵੀ ਭਰਾਵਾਂ ਨੂੰ ਬੇਨਤੀ ਕੀਤੀ ਆ ਉਹ ਕਬੂਲ ਕਰਨ। ਹਾਂਜੀ, ਸੁਰਿੰਦਰ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੇਖੋ ਜੀ, ਇੱਕ ਤੁਹਾਨੂੰ ਦੱਸਣਾ ਚਾਹੁੰਦੇ ਆ, ਸਾਡੇ ਛਿੰਦੀ ਭਾਜੀ ਕੋਈ ਜਾਣ ਪਹਿਚਾਣ ਦੇ ਮੁਹਤਾਜ ਤਾਂ ਨਹੀਂ ਆ, ਫਿਰ ਵੀ ਚਲੋ ਜਿਹੜੇ ਪੰਜਾਬ ਤੋਂ ਆਪਣੇ ਸੌਰੀ ਹੁਸ਼ਿਆਰਪੁਰ ਜ਼ਿਲ੍ਹੇ ਤੋਂ ਬਾਹਰ ਆ ਉਹਨਾਂ ਨੂੰ ਦੱਸ ਦਈਏ, ਇਹ ਸਾਡੇ ਹੁਸ਼ਿਆਰਪੁਰ ਦੇ ਵਿੱਚ ਟਰੱਕਾਂ ਦੇ ਮਿਸਤਰੀ ਆ, ਗੱਡੀਆਂ ਦਾ ਕੰਮ ਕਰਦੇ ਆ, ਪਰ ਲੇਕਿਨ ਇਹਨਾਂ ਦਾ ਸਾਡੇ ਮਹਿਕਮੇ ਦੇ ਨਾਲ ਪਿਆਰ ਦੇਖੋ ਕਿੰਨਾ, ਇੱਕ ਫੋਨ ਕੀਤਾ ਆਪਣਾ ਕੰਮ ਛੱਡ ਕੇ ਹੁਣੇ ਆ ਗਏ, ਕਹਿੰਦੇ ਜੀ ਮੈਂ ਵੀ ਸੱਦਾ ਦੇਣਾ ਆਪਣੇ ਭਰਾਵਾਂ ਨੂੰ ਨਾਲ। ਤੇ ਛਿੰਦੀ ਭਾਜੀ ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਸੀਂ ਸਾਡੇ ਨਾਲ ਮੋਢਾ ਲਾ ਕੇ ਖੜੇ ਆ ਤੇ ਸਾਨੂੰ ਬਹੁਤ ਮਾਣ ਹੋ ਗਿਆ ਤੁਹਾਡੇ ਉੱਤੇ ਵੀ ਸਾਡਾ ਭਰਾ ਸਾਡੇ ਨਾਲ ਖੜਾ ਆ, ਤੇ ਤਹਿ ਦਿਲੋਂ ਧੰਨਵਾਦ ਆ ਤੁਹਾਡਾ।
ਬਿਲਕੁਲ ਜੀ, ਬਿਲਕੁਲ।
ਇੱਕ ਬੇਨਤੀ ਕਰਦੇ ਆ ਜੀ ਟਰੱਕ ਯੂਨੀਅਨਾਂ ਨੂੰ ਸਪੈਸ਼ਲ, ਜਿੱਥੇ ਜਿੱਥੇ ਤੱਕ ਸਾਡੇ ਕੋਲ ਪਹੁੰਚ ਹੋਈ ਅਸੀਂ ਤੁਹਾਡੇ ਕੋਲ ਜ਼ਰੂਰ ਆਵਾਂਗੇ। ਅਸੀਂ ਹੁਣ ਇੱਕ ਕੱਢਣਾ ਟੂਰ ਯੂਨੀਅਨਾਂ 'ਚ ਪਹੁੰਚਣ ਦਾ ਵੀ ਜਿਹੜੀਆਂ ਨੇੜੇ ਤੇੜੇ ਸਾਡੇ, ਤੇ ਬਾਕੀ ਪੰਜਾਬ ਭਰ ਦੀਆਂ ਯੂਨੀਅਨਾਂ ਨੂੰ ਅਸੀਂ ਇੱਕ ਸੱਦਾ ਇੱਥੋਂ ਵੀਡੀਓ ਰਾਹੀਂ ਲਾਵਾਂਗੇ। ਤੁਹਾਨੂੰ ਸਾਰਿਆਂ ਨੂੰ ਇੱਕ ਸੱਦਾ, ਇੱਕ ਬੇਨਤੀ ਕਰਦੇ ਹਾਂ, ਸਾਡੀ ਬੇਨਤੀ ਨੂੰ ਪ੍ਰਵਾਨ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਇੱਕ ਚੀਜ਼ ਹੋਰ ਆ ਜੀ ਵੀ ਮਤਲਬ ਜਿਹੜੇ ਬੰਦੇ ਆਪਣੇ ਦੂਰ ਪਾਰ ਦੇ ਆ, ਅਸੀਂ ਨਾ ਇੱਕ ਦਿਨ ਪਹਿਲਾਂ ਹੀ ਇੱਥੇ ਰੁਕਣ ਦਾ ਸਾਰਾ ਇੰਤਜ਼ਾਮ ਕਰੀਦਾ, ਟੈਂਟ ਆਪਾਂ ਇੱਕ ਦਿਨ ਐਡਵਾਂਸ ਲਗਾ ਲਈਦਾ। ਤੇ ਜਿਹੜੇ ਮੇਰੇ ਵੀਰ ਦੂਰੋਂ ਪਾਰੋਂ ਆਉਣੇ ਚਾਹੁੰਦੇ ਆ ਨਾ, ਉਹ ਵੀ ਆ ਸਕਦੇ। ਬਾਕੀ ਮੈਂ ਵੀਡੀਓ 'ਚ ਹੋਰ ਸੇਵਾਦਾਰਾਂ ਦੇ ਨੰਬਰ ਦੇ ਦੇਣੇ ਆ, ਕਿਉਂਕਿ ਮੈਂ ਸਿਰਫ ਦੋ ਤਿੰਨ ਨੰਬਰ ਬੋਲੇ ਆ, ਸਾਰੇ ਮੈਨੂੰ ਚੇਤੇ ਨਹੀਂ, ਜਿਹੜੇ ਚੇਤੇ ਉਹ ਮੈਂ ਬੋਲ ਦਿੱਤੇ ਆ। ਤੇ ਉਹ ਤੁਸੀਂ ਉਹਨਾਂ ਤੇ ਕਾਲ ਕਰਕੇ ਆਪਣਾ ਆਧਾਰ ਕਾਰਡ ਭੇਜ ਕੇ ਆਪਣਾ ਨਾਮ ਲਿਖਵਾ ਦਿਓ ਵੀ ਬਾਈ ਮੈਂ ਆਉਣਾ ਆ। ਅਸੀਂ ਉਨੇ ਬੰਦਿਆਂ ਦਾ ਫਿਰ ਜਿਹੜਾ ਇੱਕ ਦਿਨ ਪਹਿਲਾਂ ਐਨ ਪੂਰਾ ਇੰਤਜ਼ਾਮ ਰਹਿਣ ਦਾ ਕਰ ਸਕੀਏ। ਬਾਕੀ ਟੈਂਪਨ ਯੂਨੀਅਨ ਟੈਂਪੂ ਯੂਨੀਅਨ ਤੋਂ ਰਾਜਨ ਜੀ ਆ ਸਾਡੇ ਨਾਲ, ਇਹ ਵੀ ਆਪਣੇ ਬਾਈ ਜਿੰਨੇ ਮੁੰਡੇ ਟੈਂਪੂ ਵਾਲੇ, ਛੋਟੀਆਂ ਗੱਡੀਆਂ ਵਾਲੇ, ਉਹਨਾਂ ਨੂੰ ਇੱਕ ਵਾਰੀ ਬੇਨਤੀ ਕਰ ਦਿਓ, ਤੁਹਾਡੇ ਕਮੀ ਨਾ ਰਹਿ ਜਾਏ ਬੰਦਿਆਂ ਦੀ।
ਠੀਕ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਡੇ ਜਿੰਨੇ ਵੀ ਹੁਸ਼ਿਆਰਪੁਰ ਦੇ ਟੈਂਪੂ ਯੂਨੀਅਨ ਦੇ ਆ ਤੇ ਸਭ ਨੇ ਪਹੁੰਚਣਾ ਟਾਈਮ ਸਿਰ। ਤੇ ਕਈ ਵਾਰੀ ਇਦਾਂ ਹੋ ਜਾਂਦੀ ਆ ਕਿ ਕਈ ਬੰਦੇ ਕਹਿ ਦਿੰਦੇ ਹਾਂ ਵੀ ਪਹੁੰਚ ਜਾਵਾਂਗੇ, ਫਿਰ ਮੌਕੇ ਸਿਰ ਕੋਈ ਵੀ ਨਹੀਂ ਪਹੁੰਚਦਾ। ਅਸੀਂ ਇਸ ਵੀਡੀਓ ਦੇ ਜ਼ਰੀਏ ਉਹਨਾਂ ਨੂੰ ਦੱਸਣਾ ਚਾਹੁੰਦੇ ਆ ਕਿ ਟਾਈਮ ਸਿਰ ਪਹੁੰਚਣਾ, ਆਪਣੀ ਜ਼ਿੰਮੇਵਾਰੀ ਸਮਝ ਕੇ ਪਹੁੰਚੋ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਰਾਜਨ ਜੀ ਤੁਹਾਡਾ।
ਠੀਕ ਹੈ ਜੀ।
ਇਹ ਸ਼ੁਰੂ ਤੋਂ ਹੀ ਆਪਣੇ ਗਰੁੱਪ ਦੇ ਸੇਵਾਦਾਰ ਨੇ ਤੇ ਕਮੀ ਨਹੀਂ ਰਹਿੰਦੀ, ਕਿਉਂਕਿ ਆਪਾਂ ਹੁਸ਼ਿਆਰਪੁਰ 'ਚ ਕੋਈ ਵੀ ਪ੍ਰੋਗਰਾਮ ਕਰਦੇ ਆ, ਹੋਰ ਕੋਈ ਪਹੁੰਚੇ ਨਾ ਪਹੁੰਚੇ, ਟੈਂਪੋ ਵਾਲੇ ਮੁੰਡੇ ਜ਼ਰੂਰ ਪਹੁੰਚਦੇ ਆ। ਤੇ ਇਹਨਾਂ ਦੀ ਬੇਨਤੀ ਕਬੂਲ ਕਰਿਓ, ਇੱਕ ਦਿਨ ਛੱਡਣਾ ਹੀ ਕੰਮ ਦਾ ਬਸ, ਪੂਰੇ ਸਾਲ ਦੇ ਵਿੱਚ ਇੱਕ ਦਿਨ ਆਪਣੀ ਕਿੱਤੇ ਦੇ ਨਾਮ, ਆਪਣੀ ਡਰਾਈਵਰੀ ਦੇ ਨਾਮ, ਠੀਕ ਹੈ ਨਾ ਜੀ। ਇੱਕ ਸਤੰਬਰ ਇੱਕ ਸਤੰਬਰ ਦੋ ਹਜ਼ਾਰ ਚੌਵੀ ਨੂੰ ਹੁਸ਼ਿਆਰਪੁਰ ਵਿਖੇ ਪਹੁੰਚੋ। ਸੋ ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ। ਬਾਕੀ ਜਿਨ੍ਹਾਂ ਦੇ ਵੀ ਕੋਈ ਬੱਚੇ ਕੋ ਖੇਡੇ, ਗੇਮ ਖੇਡੇ ਆ, ਕੁਝ ਵੀ ਆ, ਉਹ ਸਾਨੂੰ ਰਜਿਸਟਰ ਕਰਾਓ ਤੇ ਆਪਾਂ ਉਹਨਾਂ ਦੇ ਲਈ ਜਿਹੜਾ ਆ ਸਾਰਾ ਇੰਤਜ਼ਾਮ ਕਰਨਾ, ਕਿਉਂਕਿ ਬੱਚੇ ਪਿੱਛੇ ਰਹਿ ਜਾਂਦੇ, ਉਹਨਾਂ ਦੀ ਹੌਸਲਾ ਅਫਜ਼ਾਈ ਨਹੀਂ ਹੁੰਦੀ। ਕੋਈ ਵੀ ਗੇਮ ਖੇਡਦਾ, ਕੋਈ ਸਿੰਗਿੰਗ ਕਰਦਾ, ਕੋਈ ਕੁਝ ਵੀ ਆ, ਉਹ ਕੀ ਆ, ਉਹਦੀ ਲੈਵਲ ਉੱਥੇ ਖਤਮ ਹੋ ਜਾਂਦਾ ਜਦੋਂ ਉਹਦਾ ਸਕੂਲ ਮੁੱਕ ਜਾਂਦਾ। ਪਰ ਅਸੀਂ ਚਾਹੁੰਦੇ ਵੀ ਉਹ ਗੇਮ ਇੱਕ ਵਾਰੀ ਫੇਰ ਉਹਨਾਂ 'ਚ ਜਗਾਈਏ, ਤਾਂ ਜੋ ਪੰਜਾਬ ਦੇ ਵਿੱਚ ਨਸ਼ਾ ਘਟ ਸਕੇ, ਗੇਮ ਵੱਲ ਨਿਆਣੇ ਲੱਗਣ। ਨਹੀਂ ਤਾਂ ਫੋਨਾਂ ਦੀਆਂ ਗੇਮਾਂ ਜੋਗੇ ਹੀ ਰਹਿ ਗਏ ਆ ਨਿਆਣੇ, ਫੋਨਾਂ ਤੇ ਲੱਗੇ ਹੋਏ ਗੇਮਾਂ ਖੇਡੀ ਜਾਂਦੇ, ਪਰ ਅਸੀਂ ਚਾਹੁੰਦੇ ਓਰੀਜਨਲ ਗੇਮਾਂ ਖੇਡਣ। ਸੋ ਇਸ ਲਈ ਆਪਣੇ ਬੱਚਿਆਂ ਦੀ ਰਜਿਸਟ੍ਰੇਸ਼ਨ ਜ਼ਰੂਰ ਕਰਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।